ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖ ਰਹੇ ਹੋ ਜੀ। ਅੱਜ ਰਾਤ ਦੇ ਮੌਸਮ ਦੀ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਤਰੀਕ ਹੋ ਚੁੱਕੀ ਹੈ ਜੀ ਅੱਜ 16 ਦਸੰਬਰ 2024। ਦਿਨ ਦੇ ਵੇਲੇ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਚੰਗੀ ਧੁੱਪ ਵੀ ਲੱਗੀ ਹੈ, ਪਰ ਠੰਡੀ ਹਵਾ ਵੀ ਲਗਾਤਾਰ ਪੰਜਾਬ ਦੇ ਪੱਛਮੀ ਹਿੱਸੇ ਤੋਂ ਚੱਲਦੀ ਦਿਖਾਈ ਦੇ ਰਹੀ ਸੀ, ਜਿਸ ਦੇ ਕਾਰਨ ਠੰਡ ਦਾ ਮਾਹੌਲ ਸਾਨੂੰ ਅੱਜ ਦਿਨ ਦੇ ਵੇਲੇ ਵੀ ਦੇਖਣ ਨੂੰ ਮਿਲਿਆ। ਸ਼ਾਮ ਹੁੰਦੇ ਹੁੰਦੇ ਤਾਪਮਾਨ ਜਿਹੜਾ ਇਸ ਸਮੇਂ ਪਹੁੰਚ ਚੁੱਕਿਆ ਹੈ ਲਗਭਗ 11, 12, 13 ਡਿਗਰੀ ਤੱਕ ਦੇਖਣ ਨੂੰ ਮਿਲ ਰਿਹਾ, ਜੋ ਕਿ ਆਉਂਦੇ 2-3 ਘੰਟਿਆਂ ਵਿੱਚ 10 ਡਿਗਰੀ ਤੋਂ ਥੱਲੇ ਆ ਜਾਵੇਗਾ। ਓਵਰਆਲ ਗੱਲ ਕੀਤੀ ਜਾਵੇ ਤਾਂ ਅੱਜ ਕਾਫੀ ਠੰਡ ਦਾ ਮਾਹੌਲ ਰਾਤ ਦੇ ਵੇਲੇ ਦੇਖਣ ਨੂੰ ਮਿਲੇਗਾ। ਸ਼ੀਤ ਲਹਿਰ ਦੇ ਅਲਰਟ ਲਗਾਤਾਰ ਮੌਸਮ ਵਿਭਾਗ ਵੱਲੋਂ ਜਾਰੀ ਕਰ ਦਿੱਤੇ ਗਏ ਨੇ। ਸ਼ੀਤ ਲਹਿਰ ਦੀ ਗੱਲ ਕੀਤੀ ਜਾਵੇ ਤਾਂ 20 ਤਰੀਕ ਤੱਕ ਲਗਾਤਾਰ ਪੰਜਾਬ ਦੇ ਵਿੱਚ ਸ਼ੀਤ ਲਹਿਰ ਦਾ ਅਲਰਟ ਜਾਰੀ ਹੋਇਆ ਹੈ। ਗੱਲ ਕੀਤੀ ਜਾਵੇ ਇਹ ਸਿਸਟਮ ਦੇ ਬਾਰੇ ਤਾਂ ਕੋਈ ਬੱਦਲੀ ਸਿਸਟਮ ਸਾਨੂੰ ਸਿਰਫ ਇੱਕ ਪਠਾਨਕੋਟ, ਗੁਰਦਾਸਪੁਰ ਦੇ ਇਲਾਕੇ ਵੱਲ ਦੇਖਣ ਨੂੰ ਮਿਲ ਰਹੇ ਨੇ, ਪਰ ਇਹਨਾਂ ਦਾ ਅਸਰ ਕੋਈ ਬਹੁਤ ਵੱਡਾ ਨਹੀਂ ਹੈ। ਹਲਕੇ ਤੋਂ ਦਰਮਿਆਨੇ ਸੁਭਾਅ ਦੇ ਸਿਸਟਮ ਨੇ, ਹਵਾ ਦੇ ਨਾਲ ਅੱਗੇ ਵਧ ਜਾਣਗੇ। ਓਵਰਆਲ ਤਾਪਮਾਨ ਦੀ ਗੱਲ ਕੀਤੀ ਜਾਵੇ, ਘੱਟੋ ਘੱਟ ਤਾਪਮਾਨ ਜਿਹੜਾ ਰਾਤ ਦੇ ਵੇਲੇ ਦੇਖਣ ਨੂੰ ਮਿਲੇਗਾ ਉਹ 2 ਤੋਂ 3 ਡਿਗਰੀ ਦੇ ਵਿਚਕਾਰ ਹੀ ਪੰਜਾਬ ਦਾ ਤਾਪਮਾਨ ਬਣਿਆ ਰਹੇਗਾ, ਜੋ ਕਿ ਕਾਫੀ ਜ਼ਿਆਦਾ ਠੰਡਾ ਮਾਹੌਲ ਸਾਨੂੰ ਅੱਜ ਰਾਤ ਦੇਖਣ ਨੂੰ ਮਿਲ ਸਕਦਾ ਹੈ ਪੰਜਾਬ ਦੇ ਵਿੱਚ। ਇਸ ਤੋਂ ਇਲਾਵਾ ਮੌਸਮ ਵਿਭਾਗ ਦੇ ਜਿਹੜੇ ਅਲਰਟ ਜਾਰੀ ਹੋਏ ਨੇ, ਉਹਨਾਂ ਦੇ ਮੁਤਾਬਕ ਕੱਲ੍ਹ ਨੂੰ ਯਾਨੀ ਕਿ 17 ਤਰੀਕ ਨੂੰ ਪੰਜਾਬ ਦੇ ਵਿੱਚ ਠੰਡ ਦੇ ਹਾਲਾਤ ਬਣ ਸਕਦੇ ਨੇ। ਨਾਲ ਦੀ ਨਾਲ ਹੀ ਚੰਗੀ ਤਰੀਕੇ ਨਾਲ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਧੁੰਦ ਪੈਣ, ਯਾਨੀ ਕਿ ਡੈਂਸ ਫੌਗ ਦੇ ਹਾਲਾਤ ਵੀ ਬਣ ਸਕਦੇ ਨੇ। ਕੋਹਰੇ ਦੇ ਹਾਲਾਤ ਫਿਲਹਾਲ ਤਾਂ ਨਾ ਮਾਤਰ ਦੇ ਬਰਾਬਰ ਹੀ ਹੈ। ਕਿਸੇ ਕਿਸੇ ਇਲਾਕੇ ਵਿੱਚੋਂ ਹਲਕੀਆਂ ਦਰਮਿਆਨੀਆਂ ਖਬਰਾਂ ਆ ਰਹੀਆਂ ਨੇ ਕਿ ਕੋਹਰਾ ਪਿਆ ਹੈ, ਪਰ ਪੰਜਾਬ ਦਾ ਬਹੁਤਾ ਹਿੱਸਾ ਹਜੇ ਤਾਂ ਕੋਹਰੇ ਤੋਂ ਬਚਾਅ ਹੀ ਰੱਖ ਰਿਹਾ ਹੈ। ਬਾਕੀ ਅਗਰ ਕੋਈ ਅਪਡੇਟ ਆਉਂਦੀ ਹੈ ਤਾਂ ਤੁਹਾਡੇ ਤੱਕ ਜਾਣਕਾਰੀ ਕੋਹਰੇ ਦੀ ਵੀ ਲੈ ਕੇ ਹਾਜ਼ਰ ਹੋਵਾਂਗੇ। ਗੱਲ ਕੀਤੀ ਜਾਵੇ ਆਉਂਦੇ ਦਿਨਾਂ ਦੇ ਵਿੱਚ ਮੌਸਮ ਦਾ ਹਾਲਾਤ ਜਿਹੜੇ ਨੇ ਠੀਕ ਠਾਕ ਹੀ ਨੇ। ਤੁਸੀਂ ਕਣਕ ਨੂੰ ਪਾਣੀ ਵਗੈਰਾ, ਮੀਂਹ ਵਗੈਰਾ ਦੀ ਕੋਈ ਹਾਲਾਤ ਨਹੀਂ ਹਨ, ਪਾਣੀ ਵਗੈਰਾ ਲਗਾ ਸਕਦੇ ਹੋ, ਖਾਦ ਸਪਰੇਅ ਵਗੈਰਾ ਆਰਾਮ ਨਾਲ ਕਰ ਸਕਦੇ ਹੋ। ਬਾਕੀ ਜੋ ਵੀ ਅਪਡੇਟ ਹੋਵੇਗੀ ਚੈਨਲ 'ਤੇ ਜਲਦ ਵੀਡੀਓ ਹਾਜ਼ਰ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। YouTube Wale Farmer ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਵੀਡੀਓ ਦੇ ਵਿੱਚ ਜਾਣਕਾਰੀ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਵੀ ਕਰ ਦਿਓ ਜੀ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।